ਪੰਜਾਬ ਦੇ ਮੁੱਖ ਮੰਤਰੀ ਅੱਜ ਸ਼ਹੀਦ ਸੁਰਿੰਦਰ ਸਿੰਘ ਦੇ ਘਰ ਸੰਗਰੂਰ ਦੇ ਵਿੱਚ ਉਹਨਾਂ ਦੇ ਪਰਿਵਾਰ ਨੂੰ ਮਿਲੇ ਨੇ ਤੇ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਦੁੱਖ ਸਾਂਝਾ ਕੀਤਾ ਹੈ ਤੇ ਹੋਰ ਵੀ ਗੱਲਬਾਤ ਕੀਤੀ ਹੈ ਤੇ ਇਸ ਮੌਕੇ ਉਹਨਾਂ ਪਰਿਵਾਰ ਨੂੰ ਸਰਕਾਰ ਵੱਲੋਂ 1 ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਦਾ ਚੈੱਕ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਦੇਸ਼ ਸੇਵਾ ਕਰਦੇ ਹੋਇਆਂ ਸੁਰਿੰਦਰ ਸਿੰਘ ਸ਼ਹੀਦੀ ਪਾ ਗਏ ਸੀ ਤੇ ਸੰਗਰੂਰ ਜ਼ਿਲ੍ਹੇ ਦੇ ਉਹ ਰਹਿਣ ਵਾਲੇ ਸੀ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਉਹਨਾਂ ਦੇ ਪਰਿਵਾਰ ਦੇ ਨਾਲ ਮਿਲ ਕੇ ਜਿੱਥੇ ਦੁੱਖ ਦਾ ਇਜ਼ਹਾਰ ਕੀਤਾ ਗਿਆ ਹੈ ਤੇ ਨਾਲ ਹੀ ਪੰਜਾਬ ਸਰਕਾਰ ਵੱਲੋਂ 1 ਕਰੋੜ ਰੁਪਏ ਦੀ ਸਹਾਇਤਾ ਰਕਮ ਦਾ ਚੈੱਕ ਵੀ ਦਿੱਤਾ ਗਿਆ ਹੈ।
ਅੱਜ ਉਹਨਾਂ ਦੇ ਘਰੇ ਆਏ ਹਾਂ ਕਿਉਂਕਿ ਚੋਣ ਜਾਬਤਾ ਲੱਗਣ ਕਰਕੇ ਕੋਈ ਤੁਸੀਂ ਗ੍ਰਾਂਟ ਨਹੀਂ ਦੇ ਸਕਦੇ, ਪਰ ਪੰਜਾਬ ਸਰਕਾਰ ਦੀ ਜਿਹੜੀ ਸਕੀਮ ਹੈ, ਜਿਹੜਾ ਮਾਨ ਸਨਮਾਨ ਦੀ ਸਕੀਮ ਹੈ, ਹੁਣ ਤਾਂ ਸ਼ਹੀਦ ਦੇ ਪਰਿਵਾਰ ਦਾ ਜਾਂ ਸ਼ਹੀਦ ਦੇ ਜਾਨ ਦਾ ਕੋਈ ਮੁੱਲ ਨਹੀਂ ਹੈ, ਪਰ 1 ਕਰੋੜ ਰੁਪਏ ਦਾ ਆਰਥਿਕ ਸਹਾਇਤਾ ਤਾਂ ਕਿ ਕਬੀਲਦਾਰੀ ਚੱਲਦੀ ਰਹੇ, ਬੱਚੇ ਪੜ੍ਹਾਏ ਜਾਣ ਤੇ ਕੋਈ ਆਰਥਿਕ ਤੰਗੀ ਨਾ ਆਵੇ ਸ਼ਹੀਦ ਦੇ ਪਰਿਵਾਰ ਨੂੰ। ਇਹ ਸਾਡੀ ਸਕੀਮ ਦਿੱਲੀ 'ਚ ਵੀ ਚੱਲਦੀ ਹੈ, ਅਰਵਿੰਦ ਕੇਜਰੀਵਾਲ ਸਾਹਿਬ ਨੇ ਸ਼ੁਰੂ ਕੀਤੀ ਸੀ ਇਹ। ਦਿੱਲੀ ਦੇ ਵੀ ਜਾਂ ਕੋਈ ਪੁਲਿਸ ਵਾਲਾ ਜਾਂ ਕੋਈ ਫੌਜ ਦਾ ਸਿਪਾਹੀ ਜੇ ਡਿਊਟੀ ਦੌਰਾਨ ਸ਼ਹੀਦ ਹੋਇਆ, 1 ਕਰੋੜ ਰੁਪਈਆ। ਸ਼ਹੀਦ ਜਿਹੜੇ ਸੀ ਸੁਰਿੰਦਰ ਸਿੰਘ, ਉਹਨਾਂ ਦੇ ਨਾਮ ਤੇ ਇੱਕ ਗੇਟ ਬਣੂਗਾ ਯਾਦਗਾਰ। ਇੱਕ ਚੂੜੀਆਂ ਪਿੰਡ ਦੇ ਵਿੱਚ ਖੋ ਖੋ ਦੇ ਵਿੱਚ ਬਹੁਤ ਸਾਰੇ ਬੱਚੇ ਨੈਸ਼ਨਲ ਲੈਵਲ ਤੇ ਖੇਡ ਕੇ ਆਉਂਦੇ, ਫੁੱਟਬਾਲ ਤੇ ਖੇਡ ਕੇ ਆਉਂਦੇ। ਇੱਕ ਸਪੋਰਟਸ ਨਰਸਰੀ ਇਸ ਪਿੰਡ ਨੂੰ ਦੇਵਾਂਗੇ ਤੇ ਇੱਥੋਂ ਹਮੀਰਗੜ੍ਹ ਵਾਲੀ ਜਿਹੜੀ ਸੜਕ ਹੈ, ਉਹ ਵੀ ਸ਼ਹੀਦ ਦੇ ਨਾਂ ਤੇ ਬਣਾਈ।
ਸਰ, ਅੱਜ ਤੁਹਾਡੇ ਦਾ ਦੌਰਾ ਕਿਸ ਤਰ੍ਹਾਂ ਦਾ ਜਿਹੜਾ?
ਦੇਖੋ, ਦੌਰਾ ਤਾਂ ਕਾਹਦਾ ਕੀਤਾ, ਇਹ ਹੈ ਕਿ ਜੇ ਹੜ੍ਹ ਆਉਣ ਤੋਂ ਬਾਅਦ ਜਿੰਨਾ ਮੁਆਵਜ਼ੇ ਦੀ ਵਿੱਚ ਪੈਸੇ ਜਾਂਦੇ ਨੇ, ਜੇ ਉਹ ਤੋਂ ਅੱਧਿਆਂ ਤੋਂ ਵੀ ਘੱਟ ਸਫਾਈ ਤੇ ਲੱਗ ਜਾਣ ਪਹਿਲਾਂ ਹੀ, ਹੜ੍ਹ ਆਵੇ ਹੀ ਨਾ, ਹਨਾ। ਸੋ ਅਸੀਂ ਪਹਿਲਾਂ ਹੀ ਤਿਆਰੀ ਕੀਤੀ ਹੋਈ ਹੈ ਇਸ ਵਾਰ, ਪਹਿਲਾਂ ਵੀ ਕੀਤੀ ਸੀ ਪਿਛਲੇ ਸਾਲ ਵੀ, ਪਰ ਪਿਛਲੇ ਸਾਲ ਬਹੁਤ ਜ਼ਿਆਦਾ ਪਾਣੀ ਆ ਗਿਆ ਸੀਗਾ। 8-9 ਜੁਲਾਈ ਨੂੰ ਤਾਂ ਹੜ੍ਹ ਆ ਗਈ ਸੀ, ਜੋ ਕਿ ਆਮ ਤੌਰ ਤੇ ਹਰ ਵਾਰ ਹੁੰਦਾ ਨਹੀਂ। ਸੋ ਪਰਮਾਤਮਾ ਅੱਗੇ ਵੀ ਅਰਦਾਸ ਕਰਦੇ ਹਾਂ ਕਿ ਦਿਨ ਦੇਖਣੇ ਨਾ ਪੈਣ, ਪਰ ਸਾਡੇ ਵੱਲੋਂ ਮਨੁੱਖੀ ਕਮੀ ਕਰਕੇ ਕੋਈ ਬੰਨ੍ਹ ਨਾ ਟੁੱਟੇ, ਕੋਈ ਕਿਨਾਰਾ ਨਾ ਟੁੱਟੇ। ਇਸ ਕਰਕੇ ਅੱਜ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਸਖਤ ਹਦਾਇਤਾਂ ਵੀ ਜਾਰੀ ਕੀਤੀਆਂ ਨੇ। ਬੋਰੀਆਂ ਦੀ ਘਾਟ ਨਾ ਹੋਵੇ, ਸਾਡੇ ਕੋਲ JCB ਹੋਵੇ, ਲੋਕ ਆਪ ਵੀ ਬਹੁਤ ਮਦਦ ਕਰ ਦਿੰਦੇ ਆ ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਕਿੱਥੋਂ ਕਿੱਥੋਂ ਕਮਜ਼ੋਰ ਹੈ, ਕਿੱਥੇ ਕਿੱਥੇ ਜਿਹੜੇ ਕਮੀਆਂ ਨੇ। ਸੋ ਲੋਕਾਂ ਨੂੰ ਨਾਲ ਲੈ ਕੇ ਇਸ ਇਲਾਕੇ ਨੂੰ ਮੈਂ ਬਹੁਤ ਚਿਰ ਤੋਂ ਜਾਣਦਾ, ਮੇਰਾ ਤਾਂ ਕਰਮ ਭੂਮੀ ਵੀ ਰਹੀ ਹੈ। ਸਭ ਤੋਂ ਪਹਿਲਾਂ ਵੋਟਾਂ ਦੇ ਵਿੱਚ ਜੋ ਖੜੇ ਹੋਏ ਸੀ, ਇਸ ਇਲਾਕੇ 'ਚ ਹੋਏ ਸੀ। ਸੋ ਇਹਨਾਂ ਪਿੰਡਾਂ ਵਾਲਿਆਂ ਦੀ ਦੇਣ ਨਹੀਂ ਦੇ ਸਕਦੇ। ਸੋ ਸਰਕਾਰ ਵੱਲੋਂ ਜੋ ਵੀ ਹੋਊਗਾ ਬਣਦਾ, 1 ਰੁਪਿਆ ਮੰਗਣਗੇ, 1.25 ਰੁਪਿਆ ਦੇਵਾਂਗੇ। ਬਸ ਇਹ ਵੀ ਉਹਨੂੰ ਲਾ ਕੇ ਉੱਥੇ ਤੇ ਲੋਕਾਂ ਨੂੰ ਅਸੀਂ ਘੁੱਗ ਵਸਦਾ ਦੇਖਣਾ ਚਾਹੁੰਦੇ ਹਾਂ।
ਮਾਨ ਸਾਹਿਬ, ਕਈ ਕੰਢੇ ਐਸੇ ਨੇ ਵੀ ਜਿੱਥੇ ਲੋਕਾਂ ਨੇ ਦੱਸਿਆ ਵੀ ਸਾਨੂੰ ਕਮੀਆਂ ਨਜ਼ਰ ਆਉਂਦੀਆਂ ਨੇ, ਉਹ ਉਹਦੇ।
ਉਹ ਪੂਰੀਆਂ ਹੋ ਜਾਣਗੀਆਂ, ਪੂਰੀਆਂ ਹੋ ਜਾਣਗੀਆਂ, ਕਿਉਂਕਿ ਇਹ ਟਾਈਮ ਹੈਗਾ ਜਦੋਂ ਜੇਸੀਬੀਆਂ ਜਾ ਸਕਦੀਆਂ ਨੇ। 15-20 ਦਿਨਾਂ ਬਾਅਦ ਉੱਥੇ ਝੋਨਾ ਲੱਗ ਜਾਊਗਾ, ਫੇਰ ਨਹੀਂ ਜਾ ਸਕਦੇ। ਸੋ ਅਸੀਂ ਪਹਿਲਾਂ ਹੀ ਚਾਹੁੰਦੇ ਹਾਂ, ਇਸ ਵਾਰ ਬਹੁਤ ਚਿਰ ਪਹਿਲਾਂ ਹੀ ਬਜਟ ਜਾਰੀ ਕਰਤਾ ਸੀ। ਅਸੀਂ ਤਾਂ ਹੁਣ ਜਾਇਜ਼ਾ ਲੈਣ ਹੀ ਆਏ ਹਾਂ ਕਿ ਕੀ ਹੋ ਗਿਆ। 2.5 ਲੱਖ ਦੇ ਕਰੀਬ ਬੋਰੀ ਪਈ ਹੈ ਸਾਡੇ ਕੋਲ, ਜਿਹਚੋਂ 1,10,000 ਤਾਂ ਭਰੀ ਪਈ ਹੈ ਤੇ ਬਾਕੀ 1,40,000 ਜਿਹੜੀ ਹੈ ਉਹ ਬੋਰੀ ਸਾਡੇ ਕੋਲ ਪਈ ਹੈ। ਹਫ਼ਤੇ ਦੇ ਵਿੱਚ ਉਹ ਭਰ ਕੇ ਜਿੱਥੇ ਜਿੱਥੇ ਕਮਜ਼ੋਰੀਆਂ ਨੇ ਜਾਂ ਕਿਨਾਰੇ ਕਮਜ਼ੋਰ ਨੇ, ਉਹ ਉੱਥੇ ਉੱਥੇ ਪਹੁੰਚਾ ਦਾਂਗੇ।
Bureau report, Jagbani TV.